ਨੁਕਸਾਨ ਬਾਈ ਜੀ 10 ਤੋਂ 15 ਕਿੱਲੇ ਕਣਕ ਖੜੀ ਸੀ ਜਿਹਨੂੰ ਅੱਗ ਲੱਗ ਗਈ ਹੈ। ਤੇ ਇੱਥੇ ਮੈਂ ਆਪ ਖੁਦ ਫਾਇਰ ਬ੍ਰਿਗੇਡ ਦਫ਼ਤਰ ਗਿਆ, ਜਦੋਂ ਪਤਾ ਲੱਗਿਆ ਭੱਜ ਕੇ ਅਸੀਂ ਗਏ ਤਾਂ ਉੱਥੋਂ ਅਫਸਰਾਂ ਦਾ ਇਹ ਜਵਾਬ ਸੀ ਕਿ ਸਾਡੇ ਕੋਲੇ ਇੱਕ ਗੱਡੀ ਜਟਾਣਾ ਗਈ ਜਿਹੜੀ 10-15 ਕਿਲੋਮੀਟਰ ਦੂਰ ਹੈ ਤੇ ਦੂਜੀ ਗੱਡੀ ਹੈ ਜਿਹੜੀ ਉਹ ਕੰਡਮ ਹੈ, ਉਹ ਤੁਰਨ ਜਾਣ ਆ ਨਹੀਂ ਸਕਦੀ। ਤੇ ਮੁਲਾਜ਼ਮ ਉੱਥੇ ਬੈਠੇ ਸੀ, ਉਹਨਾਂ ਦਾ ਕੋਈ ਵਧੀਆ ਜਵਾਬ ਨਹੀਂ ਸੀਗਾ। ਫਿਰ ਜਿਹੜੀ ਇਹ ਕਣਕ ਬੁਝਾਈ ਹੈ, ਤਕਰੀਬਨ 50 ਤੋਂ 60% ਜਿਹੜਾ ਨਾਲ ਜ਼ਿਮੀਂਦਾਰਾਂ ਦੇ ਮਕਾ ਪੈਂਦੇ ਆ, ਜਿਨ੍ਹਾਂ ਦੀਆਂ ਨਾਲ ਕਣਕਾਂ ਖੜੀਆਂ ਸੀ, ਉਹਨਾਂ ਨੇ ਆਪਣੇ ਪੱਧਰ ਤੇ ਬੁਝਾਈ ਹੈ। ਬਹੁਤ ਨਲਾਇਕੀ ਸੀ ਪ੍ਰਸ਼ਾਸਨ ਦੀ।
ਬਿਲਕੁਲ, ਜਿਵੇਂ ਬਾਈ ਜੀ ਪਹਿਲਾਂ ਇੱਕ ਵਾਰੀ ਮੁੱਖ ਮੰਤਰੀ ਨੇ ਵੀ ਆਖਿਆ ਸੀ ਕਿ ਅਸੀਂ ਮਰੀ ਮੁਰਗੀ ਤੱਕ ਵੀ ਮੁਆਵਜ਼ਾ ਦੇਵਾਂਗੇ, ਤੁਹਾਨੂੰ ਕੀ ਲੱਗਦਾ ਇਹ ਮੁਆਵਜ਼ਾ ਦੀ ਪੂਰੀ ਭਰਪਾਈ ਹੋਊਗੀ?
ਦੇਖੋ, 2-3 ਸਾਲ ਸਰਕਾਰ ਨੂੰ ਹੋ ਗਏ, ਮੈਂ ਤਾਂ ਅਜੇ ਤੱਕ ਕਦੇ ਸੁਣਿਆ ਨਹੀਂ ਵੀ ਕਿਸੇ ਨੂੰ ਇਹ ਮੁਆਵਜ਼ੇ ਮਿਲੇ ਹੈ, ਪਰ ਫੇਰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿਹੜੇ ਬਾਣ, ਸਾਰਾ ਬਾਣ ਠੇਕੇ ਤੇ ਸੀਗਾ, ਕੋਈ ਮਾਲਕੀ ਵਾਲਾ ਬਾਣ ਨਹੀਂ, ਠੇਕੇ ਤੇ ਬਾਣ ਲਿਆ ਹੋਇਆ ਸਾਰਾ, ਤੇ ਜਿੰਨਾ ਵੀ ਵੱਧ ਤੋਂ ਵੱਧ ਮੁਆਵਜ਼ਾ ਦੇਵੇ ਸਰਕਾਰ ਤਾਂ ਅਸੀਂ ਧੰਨਵਾਦ ਕਰਾਂਗੇ। ਪ੍ਰਸ਼ਾਸਨ ਨੂੰ ਅਸੀਂ ਅਪੀਲ ਹੀ ਕਰਦੇ ਹਾਂ ਵੀ ਇਹਦਾ ਮੁਆਵਜ਼ਾ ਦਿੱਤਾ ਜਾਵੇ।
ਇਹ ਤਾਂ ਹੁਣ ਕੀ ਕਹਿ ਸਕਦੇ ਆ ਇਹਦੇ ਪਿੱਛੇ ਤਾਂ ਜੀ ਤੁਹਾਨੂੰ ਇਹ ਤਾਂ ਪਤਾ ਹੀ ਹੈ ਸਾਰਿਆਂ ਨੂੰ ਵੀ 6 ਮਹੀਨੇ ਮੱਥਾ ਮਾਰਦੇ ਆ, ਦਿਨ ਰਾਤ ਇੱਕ ਕਰਦੇ ਆ ਇਹਨਾਂ ਪਿੱਛੇ। ਜਦੋਂ ਆ ਕੇ ਇੱਥੇ ਇਹੋ ਜਿਹਾ ਕੁਝ ਹੋ ਜਾਂਦਾ ਹੈਗਾ, ਪਰ ਇੱਕ ਮਰਨ ਨਹੀਂ ਹੁੰਦਾ, ਠੀਕ ਹੈ ਮਰਿਆ ਨਹੀਂ ਜਾਂਦਾ, ਇੱਕ ਜਿਉਣ ਕੋਈ ਰਹਿੰਦਾ ਜੀ ਸਾਡਾ। ਬਹੁਤ ਦੁਖੀ ਹੈ ਜੀ ਅੱਜ ਮਾਣਾ। ਕਣਕ ਸਾਰੀ ਖੜੀ, ਸਾਰੀ ਮੱਚ ਗਈ ਜੀ, ਕੁਝ ਨਹੀਂ ਕਹਿ ਸਕਦੇ ਹੁਣ।
ਨਹੀਂ, ਆਪਣੇ ਕੋਲੇ ਬਈ 6 ਕਿੱਲਿਆਂ ਦੀ ਵਾਹੀ ਆ ਤੇ ਬਈ 3 ਕਿੱਲੇ ਕਣਕ ਮੱਚ ਗਈ ਅੱਜ ਆਪਣੀ, ਜਿਹਚੋਂ ਮੰਨ ਲਾ ਸਾਰੀ ਸਵਾਹ ਹੋ ਗਈ, ਕੁਝ ਵੀ ਨਹੀਂ ਰਿਹਾ।
ਹੂੰ ਹੂੰ
ਬਾਕੀ ਦੋ ਘਰ ਆਂਗੇ ਮੰਨ ਲਾ 6 ਕਿੱਲਿਆਂ 'ਚ ਵੀ 3 ਕਿੱਲੇ ਅੱਜ ਸਵਾਹ ਹੋ ਗਈ ਬਈ ਅੱਖਾਂ ਸਾਹਮਣੇ ਜਮਾ।
ਬਹੁਤ ਆਸਾਂ ਹੋਣਗੀਆਂ।
ਬਈ ਆਸਾਂ ਵਰਗਿਆਂ ਤਾਂ ਯਾਰ ਮੰਨ ਲਾ ਇਹਨੂੰ ਦੇਖ ਦੇਖ ਹੀ ਆਪਾਂ ਜਿਉਣੇ ਆ ਹਨਾ, ਵੀ ਫਸਲ ਆਊਗੀ ਕੋਈ, ਆਪਾਂ ਉਹਦੇ ਕੰਮ ਧੰਦੇ ਸਵਾਰਾਂਗੇ। ਪਰ ਜਦੋਂ ਅੱਜ ਅੱਖਾਂ ਮੂਹਰੇ ਮੱਚ ਗਈ ਬਈ, ਇੱਕ ਵਿੱਚ ਮੱਚਿਆ ਨਹੀਂ ਗਿਆ ਤੇ ਕੋਈ ਥਾਂ ਨਹੀਂ ਪਿਆ ਬਈ, ਕੀ ਕਰੀਏ ਬਸ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਤੋਂ ਬਈ ਮੰਗ ਤਾਂ ਆਈ ਆ ਵੀ ਯਾਰ ਜੇ ਕੋਈ ਮਦਦ ਹੋ ਸਕਦੀ ਹੈ ਕਰਿਓ, ਪਰ ਆਏ ਆ ਬਈ ਫਾਇਰ ਬ੍ਰਿਗੇਡ ਵਾਲਿਆਂ ਕੋਲੇ ਗਏ, ਕੋਈ ਉਹਨਾਂ ਨੇ ਉਹ ਨਹੀਂ ਕਰਿਆ ਹਨਾ, ਕਹਿੰਦੇ ਗਈ ਹੋਈ ਇੱਕ ਖੜੀ ਸੀ, ਕਹਿੰਦੇ ਇਹ ਮੰਨ ਲਓ ਵੀ ਲਿਜਾਣ ਵਾਲੀ ਹੈ ਨਹੀਂ ਗੀ।
ਫੋਨ ਕਰਨ ਤੋਂ ਬਾਅਦ ਫਾਇਰ ਬ੍ਰਿਗੇਡ ਕਿੰਨਾ ਟਾਈਮ ਲੇਟ ਆਈ?
ਅੱਗ ਤਾਂ ਬਈ ਲਗਭਗ ਬੁਝਾ ਲਈ ਸੀ, ਫੇਰ ਆਇਆ ਯਾਰ, ਉਹ ਤਾਂ ਅੱਧਾ ਘੰਟੇ ਵਾਂਗੂ ਬਾਅਦ ਚੋਂ ਆਇਆ। ਅੱਗ ਤਾਂ ਮੰਨ ਲਾ ਲੋਕ ਇਕੱਠੇ ਹੋ ਗਏ ਤੇ ਤਾਂ ਕਰਕੇ ਬੁਝ ਗਈ, ਨਹੀਂ ਨੁਕਸਾਨ ਤਾਂ ਬਈ ਬਹੁਤ ਜ਼ਿਆਦਾ ਹੋਣਾ ਸੀ। ਇੱਕ ਚਲੋ ਹਵਾ ਦਾ ਥੋੜਾ ਰੁੱਖ ਬਦਲ ਗਿਆ, ਇੱਧਰ ਨੂੰ ਕਣਕ ਘੱਟ ਸੀਗੀ, ਜੇ ਰੱਬ ਨਾ ਕਰਦਾ ਇੱਧਰ ਨੂੰ ਹੋ ਜਾਂਦੀ ਤਾਂ ਮੈਨੂੰ ਲੱਗਦਾ ਕੋਈ 700-800 ਕਿੱਲਾ ਸੀਗਾ ਵਿੱਚ, ਟਾਂਗਾ ਟੂੰਗਰ ਸਾਰਾ ਸਵਾਹ ਹੋ ਜਾਂਦਾ ਬਈ।
ਕੀ ਲੱਗਦਾ ਕੀ ਕਾਰਨ ਹੋ ਸਕਦਾ ਲੱਗਣ ਦਾ ਕਾਰਨ?
ਲੱਗਣ ਦਾ ਬਈ ਆ ਬਿਜਲੀ ਵਾਲੇ ਖੰਭੇ ਜਿਹੜੇ ਕੁਝ ਨਾ ਉੱਥੋਂ ਘਰਾਂ ਨੇ ਕੁੰਡੀਆਂ ਕਾਂਡੀਆਂ ਜਾਂ ਵਾਂਗੂ ਬਣਾ ਰੱਖੀਆਂ, ਉੱਥੋਂ ਸਪਾਰਕ ਹੋਈ ਆ, ਤਾਂ ਕਰਕੇ ਸਾਰਾ ਦਿੱਕਤ ਹੋ ਗਈ ਯਾਰ।
ਬੜੀ ਮੰਦਭਾਗੀ ਘਟਨਾ ਵਾਪਰ ਰਹੀ ਹੈ, ਕਿਉਂਕਿ ਆਹ ਤਕਰੀਬਨ 8-10 ਪਿੰਡਾਂ ਦੇ ਵਿੱਚ ਅੱਜ ਅੱਗ ਪਈ ਹੈ ਖੜੀ ਕਣਕ ਨੂੰ। ਜਿਵੇਂ ਆਪਾਂ ਹੁਣ sardulgarh ਦੇ ਰਕਬੇ 'ਚ ਖੜ੍ਹੇ ਹਾਂ, ਸ਼ਹਿਰ ਦੇ ਰਕਬੇ ਦੇ ਵਿੱਚ, ਇੱਥੇ ਤਕਰੀਬਨ 13 ਕਿੱਲੇ ਖੜੀ ਜਿਹੜੀ ਕਣਕ ਹੈ, ਉਹ ਮਤਲਬ ਇਹਨਾਂ ਨੂੰ ਵਾਹੁਣੀ ਪੈ ਗਈ, ਹੋ ਗਈ, ਅੱਗ ਪੈ ਗਈ ਸੀਗੀ। ਜੇ ਉਹ ਨਾ ਵਾਹੁੰਦੇ ਮੌਕੇ ਤੇ ਤਾਂ ਤਕਰੀਬਨ ਸਾਰੇ ਇਹ ਪਿੰਡ ਨੂੰ ਅੱਗ ਮਤਲਬ ਲਾ ਲਓ ਮਤਲਬ ਖੇਤਾਂ ਨੂੰ ਪੈ ਜਾਂਦੀ। ਸੋ 13 ਕਿੱਲੇ ਖੜੀ ਕਣਕ ਦਾ ਨੁਕਸਾਨ ਹੋਇਆ ਹੈ। ਤੇ ਆ ਮੇਰੇ ਨਾਲ ਖੜੇ ਆ ਬਾਈ ਕੁਲਵਿੰਦਰ ਹੋਰੀ, ਇਹਨਾਂ ਕੋਲੇ ਠੇਕੇ ਤੇ ਵਾਹਣ ਸੀ ਬਾਈ ਆਪਣਾ ਰਮਨਦੀਪ ਹੋਰੀ, ਤੇ ਇਹਨਾਂ ਦੇ ਆ ਦੇਖੋ ਸਾਰੀ ਜਿਵੇਂ ਦੇਖੋ ਖੜੀ ਕਣਕ ਆ, ਬੱਲੀਆਂ ਮੱਚੀਆਂ ਹੋਈਆਂ। ਸੋ ਨਾਲ 2.5-3 ਕਿੱਲੇ ਹੋਰ ਵੀ ਖੜੀ ਕਣਕ ਵਾਹੁਣੀ ਪਈ ਤਾਂ ਕਿ ਉਹ ਮਤਲਬ ਸਾਈਡਾਂ ਤੋਂ ਨਾ ਕਨਾਲ ਕਨਾਲ ਜਿਵੇਂ ਆਪਾਂ ਜਦੋਂ ਆਪਾਂ ਵੱਟ ਦੇ ਨਾਲ ਨਾਲ ਵਾਹੁਣੀ ਪਈ ਤਾਂ ਕਿ ਅੱਗ ਉਧਰ ਨਾ ਵਗ ਜੇ। ਸੋ ਸਾਡਾ ਭਾਰੀ ਨੁਕਸਾਨ ਹੋਇਆ sardulgarh ਵਿਖੇ। ਹੋਰ ਨਾਲ ਪਿੰਡ ਲੱਗਦੇ, ਇੱਕ ਤਾਂ ਕੈਂਚੀਆਂ ਤੋਂ ਪਰਾਂ sardulgarh ਦਾ ਰਕਬਾ, ਉੱਥੇ ਵੀ ਅੱਗ ਪਈ ਹੈ। ਜਟਾਣਾ, ਮੀਰਪੁਰ ਖੁਰਦ, ਮੂਸੇ, ਦਾਨੇ ਵਾਲੇ, ਤੇ ਜਿੱਥੇ ਕਣਕ ਵੱਢੀ ਹੋਈ ਆ ਉਹ ਵੀ ਕਈ ਪਿੰਡ ਨੇ ਜਿੱਥੇ ਨਾੜ ਕੱਲੀ ਨਾੜ ਮੱਚੀ ਹੈ। ਸੋ ਮੈਂ ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰਦਾ ਵੀ ਉਹ ਪ੍ਰਸ਼ਾਸਨ ਨੂੰ ਭੇਜਣ ਉਹ ਪਿੰਡਾਂ ਦੇ ਵਿੱਚ ਜਿੱਥੇ ਆਹ ਨੁਕਸਾਨ ਹੋਇਆ ਫਸਲ ਦਾ, ਉਹ ਛੇਤੀ ਤੋਂ ਛੇਤੀ ਆ ਕਾਨੂੰਗੋ, ਪਟਵਾਰੀ, ਇਹ ਜਿਹੜੇ ਇਹ ਆਪਣੀ ਟੀਮ ਲੈ ਕੇ ਜਾਣ, ਇਹ ਗਰਦੌਰੀਆਂ ਕਰਾਉਣ, ਲੋਕਾਂ ਦੀ ਸਾਰ ਲੈਣ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਮੁਆਵਜ਼ਾ ਦਿੱਤਾ ਜਾਵੇ। ਘੱਟੋ ਘੱਟ 50,000 ਰੁਪਇਆ ਇੱਕ ਏਕੜ ਦਾ ਮੁਆਵਜ਼ਾ ਇੱਕ ਕਿੱਲੇ ਦਾ ਦਿੱਤਾ ਜਾਵੇ ਇਹਨਾਂ ਨੂੰ। ਤੇ ਮੈਂ ਤੁਹਾਡੇ ਰਾਹੀਂ ਇੱਕ ਹੋਰ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਹਫ਼ਤਾ ਪਹਿਲਾਂ, 8 ਦਿਨ ਪਹਿਲਾਂ ਇੱਥੇ ਭਾਰੀ ਗੜੇਮਾਰੀ ਹੋਈ ਸੀਗੀ ਹਲਕਾ sardulgarh ਦੇ ਪਿੰਡਾਂ ਦੇ ਵਿੱਚ, ਬਲਾਕ ਝੁਨੀਰ ਦੇ, ਜਿਵੇਂ ਆਪਣਾ ਬੀਰੇ ਵਾਲੀ, ਝੇਰਿਆਂ ਵਾਲੀ, ਭੰਮੇ ਖੁਰਦ, ਭੰਮੇ ਕਲਾਂ, ਕੋਰ ਵਾਲਾ, ਇਹ ਕਈ ਪਿੰਡਾਂ ਦੇ ਵਿੱਚ ਮਤਲਬ ਤਕਰੀਬਨ 5 ਤੋਂ 7,000 ਏਕੜ ਦਾ ਰਕਬਾ ਮਤਲਬ ਇਹ ਖਤਮ ਹੋ ਗਈ ਫਸਲ ਜਿਹੜੀ ਮਤਲਬ ਗੜੇਮਾਰੀ ਕਰਕੇ। ਉਹਦਾ ਵੀ ਹਾਲੇ ਤੱਕ 8 ਦਿਨ ਹੋ ਗਏ, ਪ੍ਰਸ਼ਾਸਨ ਦਾ ਕੋਈ ਵੀ ਉੱਥੇ ਉਹ ਗਰਦੌਰੀ ਨਹੀਂ ਕਰਨ ਆਇਆ। ਮੈਂ ਮੌਕੇ ਤੇ ਗਿਆ, ਲੋਕਾਂ ਦੀ ਸਾਰ ਲਈ, ਤਕਰੀਬਨ ਉੱਥੇ ਉਹਨਾਂ ਦੀ 90 ਤੋਂ 95% ਫਸਲ ਖਤਮ ਹੋ ਗਈ। ਆਹ ਤਾਂ ਤਕਰੀਬਨ ਜਿਹੜੀ ਆ ਹੁਣ ਅੱਗ ਲੱਗੀ ਹੈ, ਇਹਦਾ ਹੁਣ 100% ਹੀ ਖਤਮ ਹੋ ਗਈ। ਸੋ ਇਹਨਾਂ ਨੇ ਠੇਕਿਆਂ ਤੇ ਲੋਕਾਂ ਨੇ ਜ਼ਮੀਨਾਂ ਲਈਆਂ ਹੋਈਆਂ ਸੀ ਤੇ ਇਹਨਾਂ ਦਾ ਦੂਹਰੀ ਮਾਰ ਪੈ ਗਈ ਇਹਨਾਂ ਨੂੰ, ਕਿਉਂਕਿ ਇਹ ਇੱਕ ਤਾਂ ਠੇਕਾ ਅੱਜ ਕੱਲ੍ਹ ਕਾਫੀ ਹੈ, ਠੇਕੇ ਦੀ ਜਿਹੜੀ ਫਸਲ ਦੀ ਕੀਮਤ ਹੈ। ਸੋ ਇਹਨਾਂ ਨੂੰ ਹੁਣ ਜਲਦੀ ਤੋਂ ਜਲਦੀ ਮੁਆਵਜ਼ਾ ਦਿੱਤਾ ਜਾਵੇ। ਅੱਜ ਇੱਥੇ ਵੀ sardulgarh ਵਿਖੇ ਕੋਈ ਵੀ ਕੋਈ ਮੌਜੂਦ ਅਫਸਰ, ਕੋਈ ਵੀ ਪ੍ਰਸ਼ਾਸਨ ਦਾ ਜ਼ਿੰਮੇਵਾਰ ਅਫਸਰ ਇੱਥੇ ਨਹੀਂ ਪਹੁੰਚਿਆ। ਤੇ ਨਾਲ ਇੱਕ ਹੋਰ ਹੈ, ਇੱਥੇ ਜਿਹੜੀ ਆ ਅੱਗ ਬੁਝਾਉਣ ਵਾਲੀ ਫਾਇਰ ਬ੍ਰਿਗੇਡ ਦੀ ਮਸ਼ੀਨ ਹੁੰਦੀ ਹੈ, ਇਹ ਦੋ ਮਸ਼ੀਨਾਂ ਹੀ ਨੇ, ਇੱਕ sardulgarh ਬਲਾਕ 'ਚ ਤੇ ਇੱਕ ਖੜੀ ਹੈ ਖਰਾਬ ਹੋਈ, ਤੇ ਇੱਕ ਹੁਣ ਕਿੰਨੇ ਕਿਹੜੇ ਪਿੰਡ ਜਾਵੇ। ਸੋ ਇਹਦਾ ਵੀ ਇਹੋ ਜਿਹੇ ਮੌਸਮ ਦੇ ਵਿੱਚ ਸਰਕਾਰ ਨੂੰ ਖਾਸ ਪ੍ਰਬੰਧ ਕਰਨਾ ਚਾਹੀਦਾ।